ਜਿਹੜੇ ਅੱਜ ਇਸ ਰਾਜ ਪੱਧਰੀ ਸਮਾਗਮ ਵਿੱਚ ਬਾਬਾ ਸ਼ੇਖ ਫਰੀਦ ਦੀ ਚਰਨ ਛੋਹ ਧਰਤੀ ਫਰੀਦਕੋਟ ਵਿਖੇ ਰਾਜ ਪੱਧਰੀ ਸਮਾਗਮ ਦੇ ਵਿੱਚ ਮੁੱਖ ਮੰਤਰੀ ਜੀ ਨੂੰ ਇਹਨਾਂ ਨੇ ਤੇ ਜਿੰਨੇ ਦਰਸ਼ਕ ਆਏ ਨੇ, ਘੋੜ ਸਵਾਰੀ ਦੇ ਕਰਤੱਬਾਂ ਦਾ ਆਪਾਂ ਆਨੰਦ ਮਾਣਾਂਗੇ। ਟੈਂਟ ਪੈਗਿੰਗ, ਨੇਜਾਬਾਜ਼ੀ ਦੇ ਮੁਕਾਬਲੇ ਪੰਜਾਬ ਆਰਮਡ ਪੁਲਿਸ ਜਲੰਧਰ ਦੀ ਇਹ ਘੋੜ ਸਵਾਰੀ ਦੀ ਟੀਮ ਹੈ। ਇਹਨਾਂ ਬਾਰੇ ਦੱਸ ਦਈਏ, 8 ਇਹਨਾਂ ਦੇ ਵਿੱਚ ਘੋੜ ਸਵਾਰ ਨੇ, ਜਿਨ੍ਹਾਂ ਦੇ ਵਿੱਚ ਇਹਨਾਂ ਨੇ 2025 ਦੇ ਵਿੱਚ ਭਾਨੂ ਪੰਚਕੂਲਾ ਵਿਖੇ ਹੋਈਆਂ ਪੁਲਿਸ ਘੋੜ ਸਵਾਰੀ ਖੇਡਾਂ ਵਿੱਚ 2 ਗੋਲਡ ਮੈਡਲ, 2 ਸਿਲਵਰ, 3 ਬ੍ਰੌਂਜ਼ ਮੈਡਲ ਪ੍ਰਾਪਤ ਕੀਤੇ ਨੇ। ਤੇ ਮੁੱਖ ਮੰਤਰੀ ਜੀ ਤੇ ਡੀਜੀਪੀ ਸਾਹਿਬ ਦੀ ਅਗਵਾਈ ਵਿੱਚ ਇਸ ਟੀਮ ਨੂੰ ਵਧੀਆ ਨਸਲ ਦੇ ਨਵੇਂ ਘੋੜੇ, ਇਹਨਾਂ ਨੂੰ ਜਿਹੜੇ 36 ਨਵੇਂ ਘੋੜੇ ਖਰੀਦ ਕੇ ਦਿੱਤੇ ਨੇ, ਤਾਂ ਕਿ ਇਹ ਸਾਡੀ ਵਿਰਾਸਤ ਨੂੰ ਇਦਾਂ ਹੀ ਅੱਗੇ ਤੋਰ ਸਕਣ। ਜ਼ੋਰਦਾਰ ਤਾੜੀਆਂ ਦੇ ਨਾਲ ਆਪਾਂ ਇਹ ਪੰਜਾਬ ਦਾ ਵਿਰਸਾ ਹੈ ਸਾਡਾ, ਕਿਉਂਕਿ ਜਦੋਂ ਜਦੋਂ ਵੀ ਪੰਜਾਬ ਦੇ ਉੱਤੇ ਵਿਦੇਸ਼ੀ ਜਰਵਾਣਿਆਂ ਨੇ ਹਮਲੇ ਕੀਤੇ ਨੇ ਤਾਂ ਸਾਡੇ ਬਜ਼ੁਰਗ, ਸਾਡੇ ਯੋਧੇ, ਆਜ਼ਾਦੀ ਘੁਲਾਟੀਏ, ਸਾਡੇ ਜਿਹੜੇ ਯੋਧੇ ਹੋਏ ਨੇ, ਜਿਨ੍ਹਾਂ ਨੇ ਅਟਕ ਤੱਕ ਰਾਜ ਕੀਤਾ, ਉਹ ਉਸ ਵੇਲੇ ਇਹ ਘੋੜਿਆਂ ਦੇ ਹੀ ਸਰਦਾਰੀ ਰਹੀ ਹੈ। ਵਿਅਕਤੀਗਤ ਟੈਂਟ ਪੈਗਿੰਗ ਇੰਸਪੈਕਟਰ ਜੰਗਵੀਰ ਸਿੰਘ ਘੋੜਾ ਸ਼ਹਿਨਸ਼ਾਹ ਤੇ। ਆਪੇ ਤਾੜੀਆਂ ਮਾਰੀ ਜਾਓ ਇਹਨਾਂ ਦੀ ਪਰਫਾਰਮੈਂਸ ਦੇਖ ਕੇ। ਅਗਲੇ ਜਿਹੜੇ ਆ ਰਹੇ ਨੇ, ਇੰਸਪੈਕਟਰ ਲਖਵਿੰਦਰ ਸਿੰਘ ਘੋੜੀ ਕ੍ਰਿਸ਼ਮਾ ਤੇ। ਇੰਸਪੈਕਟਰ ਲਖਵਿੰਦਰ ਸਿੰਘ ਆਉਣਗੇ। ਪੀਏਪੀ ਜਲੰਧਰ ਦੀ ਇਹ ਘੋੜਸਵਾਰੀ ਟੀਮ। ਬਹੁਤ ਹੀ ਮੁੱਖ ਮੰਤਰੀ ਜੀ ਨੇ, ਡੀਜੀਪੀ ਸਾਹਿਬ ਨੇ ਇਹਨਾਂ ਨੂੰ 36 ਨਵੇਂ ਘੋੜੇ ਖਰੀਦ ਕੇ ਦਿੱਤੇ ਨੇ ਤਾਂ ਕਿ ਇਹ ਅਸੀਂ ਵਿਰਾਸਤ ਨੂੰ ਅੱਗੇ ਤੋਰ ਸਕੀਏ। ਇੰਸਪੈਕਟਰ ਲਖਵਿੰਦਰ ਸਿੰਘ ਘੋੜੀ ਕ੍ਰਿਸ਼ਮਾ, ਜ਼ੋਰਦਾਰ ਤਾੜੀਆਂ, ਸ਼ਾਨਦਾਰ ਪ੍ਰਦਰਸ਼ਨ। ਅਗਲੇ ਘੋੜਸਵਾਰ ਜਿਹੜੇ ਆਉਣਗੇ, ਏਐਸਆਈ ਮਨਜੀਤ ਸਿੰਘ ਘੋੜਾ ਆਫਤਾਬ। ਏਐਸਆਈ ਮਨਜੀਤ ਸਿੰਘ ਘੋੜਾ ਆਫਤਾਬ ਦੇ ਉੱਪਰ ਵਿਅਕਤੀਗਤ ਟੈਂਟ ਪੈਗਿੰਗ। ਏਐਸਆਈ ਮਨਜੀਤ ਸਿੰਘ ਘੋੜਾ ਆਫਤਾਬ।
ਹਾਲੇ ਹਾਲ।
ਸ਼ਾਨਦਾਰ ਕੋਸ਼ਿਸ਼। ਅਗਲੇ ਸਿਪਾਹੀ ਰਮਨ ਕੁਮਾਰ ਘੋੜੀ ਡਾਲਫਿਨ। ਸਿਪਾਹੀ ਪੰਜਾਬ ਆਰਮਡ ਪੁਲਿਸ ਦੇ ਰਮਨ ਕੁਮਾਰ ਘੋੜੀ ਡਾਲਫਿਨ ਦੇ ਉੱਤੇ। ਸ਼ਾਨਦਾਰ ਪ੍ਰਦਰਸ਼ਨ। ਇਹ ਸਾਡੀ ਵਿਰਾਸਤੀ ਖੇਡ ਹੈ, ਜਿਹਦੇ ਉੱਤੇ ਸਾਡੇ ਯੋਧੇ, ਜਿਨ੍ਹਾਂ ਨੇ ਮੁਗਲਾਂ ਦੀ ਜੜ ਇਸ ਦੇਸ਼ ਚੋਂ ਪੱਟੀ, ਸਾਡੇ ਗੁਰੂ ਸਾਹਿਬਾਨ, ਉਹਨਾਂ ਨੇ ਇਹੀ ਘੋੜਿਆਂ ਦੀਆਂ ਨਸਲਾਂ ਅੱਗੇ ਤੁਰੀਆਂ ਆ ਰਹੀਆਂ ਨੇ। ਉਹ ਇਹਨਾਂ ਦੇ ਵੱਡੇ ਵਡੇਰੇ ਹੋਣਗੇ ਤੇ ਮੁੱਖ ਮੰਤਰੀ ਜੀ ਨੇ 36 ਘੋੜੇ ਇਹਨਾਂ ਨੂੰ ਨਵੇਂ ਲੈ ਕੇ ਦਿੱਤੇ ਨੇ। ਜੋੜੀ 'ਚ ਸਿਪਾਹੀ ਕਰਨਦੀਪ ਸਿੰਘ ਘੋੜਾ ਸੁਲਤਾਨ ਤੇ ਸਿਪਾਹੀ ਬਲਕਾਰ ਸਿੰਘ ਘੋੜਾ ਤੂਫਾਨ ਤੇ।
ਦੋ ਦੋ ਘੋੜਸਵਾਰ ਇਕੱਠੇ ਆਉਣਗੇ। ਇਹਨੂੰ ਜੋੜੀ ਜੋੜੀ ਕਹਿੰਦੇ ਆ ਟੈਂਟ ਪੈਗਿੰਗ ਦੇ ਵਿੱਚ, ਟੈਕਨੀਕਲ ਟਰਮ ਹੈ ਜੋੜੀ ਜੋੜੀ। ਅਗਲੇ ਘੋੜਸਵਾਰ ਆਉਣਗੇ ਸਿਪਾਹੀ ਰਾਜਕੁਮਾਰ ਘੋੜਾ ਸ਼ੈਰੀ ਤੇ, ਤੇ ਸਿਪਾਹੀ ਪਟੇਲ ਘੋੜਾ ਸ਼ਹਿਨਸ਼ਾਹ ਤੇ, ਘੋੜਾ ਸ਼ੇਰਸ਼ਾਹ। ਇਸ ਤੋਂ ਬਾਅਦ ਟੀਮ ਪੈਗਿੰਗ ਹੋਏਗੀ। ਟੀਮ ਪੈਗਿੰਗ ਦੇ ਵਿੱਚ ਚਾਰ ਚਾਰ ਘੋੜਸਵਾਰ ਇਕੱਠੇ ਆਉਣਗੇ। ਪਹਿਲਾਂ ਸਿੰਗਲ, ਫਿਰ ਡਬਲ, ਹੁਣ ਚਾਰ ਚਾਰ। ਸਾਡੀ ਵਿਰਾਸਤੀ ਖੇਡ ਘੋੜਸਵਾਰੀ, ਜਿਨ੍ਹਾਂ ਨੇ ਅਟਕ ਤੱਕ ਰਾਜ ਕੀਤਾ ਹੈ, ਕਾਬਲ ਕੰਧਾਰ ਤੱਕ, ਜਿਸ ਨੂੰ ਅਮਰੀਕਾ ਵੀ ਨਹੀਂ ਜਿੱਤ ਸਕਿਆ, ਇਹ ਸਾਡੇ ਯੋਧਿਆਂ ਨੇ ਉੱਥੇ ਤੱਕ ਰਾਜ ਕੀਤਾ ਹੈ, ਤਿੱਬਤ ਤੱਕ ਰਾਜ ਕੀਤਾ ਹੈ। ਇਹਨਾਂ ਘੋੜਿਆਂ ਦੀ ਬਦੌਲਤ ਹੀ ਸਾਡੇ ਯੋਧਿਆਂ ਨੇ ਜਿਹੜੀਆਂ ਸਾਡੀਆਂ ਪੁਰਾਤਨ ਜੰਗਾਂ ਜਿੱਤੀਆਂ ਨੇ। ਅੱਜ ਰਾਜ ਪੱਧਰੀ ਸਮਾਗਮ ਦੇ ਵਿੱਚ ਇੰਸਪੈਕਟਰ ਜੰਗਵੀਰ ਘੋੜਾ ਸ਼ਹਿਨਸ਼ਾਹ, ਇੰਸਪੈਕਟਰ ਲਖਵਿੰਦਰ ਸਿੰਘ ਘੋੜੀ ਕ੍ਰਿਸ਼ਮਾ, ਇੰਸਪੈਕਟਰ ਮਨਜੀਤ ਸਿੰਘ ਘੋੜਾ ਆਫਤਾਬ, ਸਿਪਾਹੀ ਰਮਨ ਕੁਮਾਰ ਘੋੜੀ ਡਾਲਫਿਨ, ਚਾਰਾਂ ਨੇ ਕਾਮਯਾਬੀ ਦਿਖਾਈ ਆ। ਜ਼ੋਰਦਾਰ ਤਾੜੀਆਂ ਹੋ ਜਾਣ ਇਹਨਾਂ ਲਈ। ਅਗਲੇ ਚਾਰ ਘੋੜਸਵਾਰ ਆਉਣਗੇ, ਸਿਪਾਹੀ ਕਰਨਦੀਪ ਘੋੜਾ ਸੁਲਤਾਨ, ਸਿਪਾਹੀ ਬਲਕਾਰ ਸਿੰਘ ਘੋੜਾ ਤੂਫਾਨ, ਸਿਪਾਹੀ ਰਾਜਕੁਮਾਰ ਘੋੜਾ ਸ਼ੈਰੀ ਤੇ ਸਿਪਾਹੀ ਪਟੇਲ ਘੋੜਾ ਸ਼ੇਰਸ਼ਾਹ ਦੇ ਉੱਤੇ। ਚਾਰ ਘੋੜਸਵਾਰ ਪੀਏਪੀ ਜਲੰਧਰ ਦੇ ਇਹ ਘੋੜਸਵਾਰ। ਬਹੁਤ ਔਖੀ ਹੈ ਇਹ ਸ਼ੌਕ, ਕੋਈ ਖਾਲਾ ਜੀ ਦਾ ਬਾੜਾ ਨਹੀਂ ਘੋੜੇ ਪਾਲਣੇ। ਇਹ ਜਿਹੜੀ ਵਿਰਾਸਤੀ ਖੇਡ, ਮੁੱਖ ਮੰਤਰੀ ਜੀ ਨੇ 36 ਘੋੜੇ ਨਵੇਂ ਲੈ ਕੇ ਦਿੱਤੇ ਨੇ ਪੰਜਾਬ ਪੁਲਿਸ ਨੂੰ। ਸ਼ਾਨਦਾਰ ਪ੍ਰਦਰਸ਼ਨ, ਚਾਰਾਂ ਨੇ ਸ਼ਾਨਦਾਰ ਪ੍ਰਦਰਸ਼ਨ। ਇਸ ਤੋਂ ਬਾਅਦ ਟੈਂਟ ਪੈਗਿੰਗ ਦੀ ਜਿਹੜੀ ਲਾਸਟ ਆਈਟਮ ਹੋਵੇਗੀ, ਇੰਡੀਅਨ ਫਾਇਲ। ਇੰਡੀਅਨ ਫਾਇਲ ਦੇ ਵਿੱਚ ਅੱਠੇ ਘੋੜਸਵਾਰ ਇਕੱਠੇ ਆਉਣਗੇ, ਅੱਠ ਘੋੜਸਵਾਰ ਇਕੱਠੇ ਆਉਣਗੇ। ਬਹੁਤ ਹੀ ਸ਼ਾਨਦਾਰ ਪੇਸ਼ਕਾਰੀ ਹੋਏਗੀ ਇਹ। ਪੀਏਪੀ ਜਲੰਧਰ ਦੇ ਇੰਸਪੈਕਟਰ ਜੰਗਵੀਰ ਘੋੜਾ ਸ਼ਹਿਨਸ਼ਾਹ ਤੇ ਆਉਣਗੇ, ਇੰਸਪੈਕਟਰ ਲਖਵਿੰਦਰ ਸਿੰਘ ਘੋੜੀ ਕ੍ਰਿਸ਼ਮਾ, ਏਐਸਆਈ ਮਨਜੀਤ ਸਿੰਘ ਘੋੜਾ ਆਫਤਾਬ, ਸਿਪਾਹੀ ਰਮਨ ਕੁਮਾਰ ਘੋੜੀ ਡਾਲਫਿਨ, ਸਿਪਾਹੀ ਕਰਨਦੀਪ ਸਿੰਘ ਘੋੜਾ ਸੁਲਤਾਨ, ਸਿਪਾਹੀ ਬਲਕਾਰ ਸਿੰਘ ਘੋੜਾ ਤੂਫਾਨ, ਸਿਪਾਹੀ ਰਾਜਕੁਮਾਰ ਘੋੜਾ ਸ਼ੈਰੀ ਤੇ, ਤੇ ਸਿਪਾਹੀ ਪਟੇਲ ਘੋੜਾ ਸ਼ੇਰ ਸ਼ਾਹ ਤੇ। ਨਾਮ ਵੀ ਇਹਨਾਂ ਦੇ ਬੜੇ ਇਹਨਾਂ ਨੇ ਇਤਿਹਾਸਕ ਰੱਖੇ ਹੋਏ ਨੇ। ਤੇ ਇਹ ਜਿਹੜੀ ਸਾਡੀ ਵਿਰਾਸਤੀ ਖੇਡ ਘੋੜਸਵਾਰੀ, ਇਹਨੂੰ ਲੁਪਤ ਹੋਣ ਤੋਂ ਬਚਾਉਣ ਲਈ ਮੁੱਖ ਮੰਤਰੀ ਜੀ ਨੇ ਡੀਜੀਪੀ ਸਾਹਿਬ ਦੇ ਨਾਲ ਰਲ ਕੇ ਇਹ ਇਹਨਾਂ ਨੂੰ 36 ਘੋੜੇ ਨਵੇਂ ਖਰੀਦ ਕੇ ਦਿੱਤੇ ਨੇ, ਤਾਂ ਕਿ ਇਹ ਵਿਰਾਸਤੀ ਖੇਡ ਨੂੰ ਅਸੀਂ ਅੱਗੇ ਤੋਰ ਸਕੀਏ। ਸ਼ਹਿਨਸ਼ਾਹ, ਕ੍ਰਿਸ਼ਮਾ, ਡਾਲਫਿਨ, ਸੁਲਤਾਨ, ਤੂਫਾਨ, ਸ਼ੈਰੀ, ਸ਼ੇਰਸ਼ਾਹ। ਜ਼ੋਰਦਾਰ ਤਾੜੀਆਂ ਹੋ ਜਾਣ ਇਹਨਾਂ ਲਈ।
ਇਹ ਸਾਡੀਆਂ ਰਗਾਂ ਦੇ ਵਿੱਚ ਹੈ ਇਹ ਵਿਰਾਸਤੀ ਖੇਡਾਂ। ਇਹ ਪੰਜਾਬ ਜਿਹੜਾ ਖੜਗ ਭੁਜਾ ਹੈ ਦੇਸ਼ ਦੀ, ਲੰਮਾ ਬਾਰਡਰ ਹੈ ਸਾਡਾ, ਇਹ ਸਾਡੀਆਂ ਰਗਾਂ ਦੇ ਵਿੱਚ ਇਹ ਜਿਹੜੀਆਂ ਖੇਡਾਂ ਦੌੜਦੀਆਂ ਨੇ। ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਇਹਨਾਂ ਨੇ ਕੀਤਾ ਹੈ। ਇੱਕ ਵਾਰ ਹੋਰ ਇਹਨਾਂ ਲਈ ਜ਼ੋਰਦਾਰ ਤਾੜੀਆਂ ਲਾ ਦਿੱਤੀਆਂ ਜਾਣ। ਰਾਜ ਪੱਧਰੀ ਸਮਾਗਮ ਦੇ ਵਿੱਚ ਤੁਸੀਂ ਦੇਖ ਰਹੇ ਸੀ ਪੀਏਪੀ ਦੀ ਇਹ ਸ਼ਾਨਦਾਰ ਪੇਸ਼ਕਾਰੀ। ਹੁਣ ਘੋੜਸਵਾਰੀ ਦੇ ਕਰਤੱਵ ਤੋਂ ਬਾਅਦ ਘੋੜਸਵਾਰ ਨੇ ਜਿਹੜੇ ਘੋੜਿਆਂ ਨੂੰ ਸਾਂਭ ਕੇ ਜੀ ਤੁਸੀਂ ਮੰਚ ਦੇ ਨੇੜੇ ਹੋਏ ਬਾਅਦ ਚ ਬਹਿ ਜਿਓ। ਮੁੱਖ ਮੰਤਰੀ ਜੀ ਨੇ ਤੁਹਾਡੇ ਨਾਲ ਇੱਕ ਗਰੁੱਪ ਫੋਟੋ ਹੋਏਗੀ ਇਕੱਠੇ, ਤੁਹਾਡਾ ਸਨਮਾਨ ਕੀਤਾ ਜਾਣਾ ਹੈ। ਇੱਕ ਵਾਰ ਤੁਸੀਂ ਮੰਚ ਦੇ ਅੱਗੇ ਦੀ ਲੰਘਣਗੇ ਇਹ, ਜ਼ੋਰਦਾਰ ਤਾੜੀ ਮਾਰੀ ਜਾਵੇ। ਪੰਜਾਬ ਦੀ ਵਿਰਾਸਤ ਕੌਮੀ ਝੰਡੇ ਨੂੰ ਸਲਾਮੀ ਦੇ ਕੇ ਅੱਗੇ ਵਧਦੇ ਹੋਏ। ਅਗਲਾ ਹੁਣ ਇਸ ਰਾਜ ਪੱਧਰੀ ਸਮਾਗਮ ਦੀ ਜਿਹੜੀ ਅਸੀਂ ਪੇਸ਼ਕਾਰੀ ਕਰਨ ਜਾ ਰਹੇ ਹਾਂ, ਮੁੱਖ ਮੰਤਰੀ ਰਕਸ਼ਕ ਪਦਕ, ਪੁਲਿਸ ਮੈਡਲ ਹੋਣਗੇ ਤੇ ਉਸ ਤੋਂ ਬਾਅਦ ਸਟੇਟ ਅਵਾਰਡ ਹੋਣਗੇ। ਬੇਨਤੀ ਹੈ ਡਿਪਟੀ ਕਮਿਸ਼ਨਰ ਮੈਡਮ ਪੂਨਮ ਜੀ ਨੂੰ ਵੀ ਡੀਸੀ ਸਾਹਿਬ ਨੂੰ, ਚੀਫ ਸੈਕਟਰੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਮੰਚ ਤੇ ਲੈ ਕੇ ਆਉਣ। ਸਭ ਤੋਂ ਪਹਿਲਾਂ ਚੀਫ ਮਿਨਿਸਟਰ ਰਕਸ਼ਕ ਪਦਕ ਦਿੱਤਾ।